ਆਪਣੇ ਭੈਣਾਂ ਨੂੰ ਬੇਨਤੀ ਕਰਦੇ ਆ ਵੀ ਪੜੋ ਮਾਤਾ ਸੀਲ ਕੌਰ ਬਾਰੇ, ਪੜੋ ਮਾਤਾ ਗੁਜਰੀ ਬਾਰੇ, ਪੜੋ ਮਾਤਾ ਮਾਈ ਭਾਗੋ ਬਾਰੇ, ਪੜੋ ਆਪਣੀ ਰਾਣੀ ਬਾਰੇ, ਜਿੰਦਾ ਬਾਰੇ ਪੜੋ ਵੀ ਜਿਨ੍ਹਾਂ ਤੋਂ ਸਾਨੂੰ ਮੋਟੀਵੇਸ਼ਨ ਮਿਲਦੀ ਹੈ। ਮੋਟੀਵੇਸ਼ਨ ਮਿਲਦੀ ਹੈ ਸਾਨੂੰ ਸਾਡੀ ਭੈਣ ਨੇ ਜਦੋਂ ਕੰਗਣਾ ਰਣੌਤ ਦੇ ਮੂੰਹ ਤੇ ਥੱਪੜ ਮਾਰਿਆ ਏਅਰਪੋਰਟ ਦੇ ਉੱਤੇ, ਕੁਲਵਿੰਦਰ ਕੌਰ ਸਾਡੀ ਭੈਣ ਨੇ, ਸਾਨੂੰ ਉਹਨਾਂ ਤੋਂ ਮੋਟੀਵੇਸ਼ਨ ਲੈਣੀ ਚਾਹੀਦੀ ਆ। ਅਸੀਂ ਆਪਣੀ ਜੜ੍ਹਾਂ ਨਾਲ ਜੁੜ ਕੇ ਰਹਾਂਗੇ, ਇਤਿਹਾਸ ਨਾਲ ਜੁੜ ਕੇ ਰਹਾਂਗੇ, ਆਪਣੇ ਹੱਕ ਸੱਚ ਦੀ ਲੜਾਈ ਲੜਾਂਗੇ। ਤੇ ਹੱਕ ਸੱਚ ਦੀ ਲੜਾਈ ਸਾਡੇ ਗੁਰੂਆਂ ਨੇ ਕਿਹਾ ਵੀ ਹਾਂ ਆਪਾਂ ਇਹ ਹੱਕ ਸੱਚ ਦੇ ਪਿੱਛੇ ਆਪਾਂ ਸ਼ਹੀਦ ਵੀ ਹੋਣਾ ਆ, ਠੀਕ ਹੈ ਨਾ। ਸਾਡੇ ਪਹਿਲਾਂ ਵੀ ਗੁਰੂ ਸ਼ਹੀਦ ਹੁੰਦੇ ਆਏ ਆ ਤੇ ਸਾਰਿਆਂ ਨੇ ਆਪਣੇ ਹੱਕ ਸੱਚ ਪਿੱਛੇ ਏਕਾ ਕਰਕੇ ਇਸ ਲੜਾਈ ਨੂੰ ਜਿੱਤਣਾ ਆ। ਟਾਈਮ 'ਚ ਕੱਲ੍ਹ ਸੁਪਰੀਮ ਕੋਰਟ ਦੇ ਆਰਡਰ ਵੀ ਹੋਣੇ ਨੇ, ਬੈਰੀਕੇਡ ਵੀ ਖੁੱਲਣਗੇ ਤੇ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਵੀ ਇਹਦਾ ਹੱਲ ਕਰਿਆ ਜਾਵੇ ਗੱਲਬਾਤ ਨਾਲ, ਨਹੀਂ ਕਰਨਗੇ ਫਿਰ ਦਿੱਲੀ ਕੂਚ ਕਰਾਂਗੇ। ਪਰ ਹੁਣ ਦੀ ਵਾਰ ਮੋਦੀ ਸੋਚ ਲੈ ਮਾਰ ਕੇ ਵੀ ਪੰਜ ਸਾਲ ਵਾਸਤੇ ਆਵਾਂਗੇ, ਅੱਧਾ ਕੁ ਦਾ ਤੇਰੇ ਪਾਪ ਦਾ ਘੜਾ ਫੁੱਟ ਗਿਆ, ਅੱਧਾ ਕੁ ਤੇਰਾ ਫੋੜ ਕੇ ਤੈਨੂੰ ਜਮਾ ਰਫਾ ਦਫਾ ਕਰਕੇ ਆਵਾਂਗੇ ਅਗਲੀ ਵਾਰ ਇਲੈਕਸ਼ਨਾਂ ਦੇ ਅੰਦਰ, ਤੇ ਸਾਡਾ ਹੱਲ ਕੀਤਾ ਜਾਵੇ। ਕੋਈ ਵਾਧਾ ਘਾਟਾ ਬੋਲਿਆ ਗਿਆ ਹੋਵੇ, ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਨਾ ਸਮਝ ਬੱਚਾ ਸੋਚ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਰਾਓ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਇਸ ਪਰਿਵਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਕਿਸਾਨੀ ਵਾਸਤੇ ਸਭ ਕੁਝ ਕੀਤਾ।
ਆਪਣੇ ਭੈਣਾਂ ਨੂੰ ਬੇਨਤੀ ਕਰਦੇ ਆ ਵੀ ਪੜੋ ਮਾਤਾ ਸੀਲ ਕੌਰ ਬਾਰੇ, ਪੜੋ ਮਾਤਾ ਗੁਜਰੀ ਬਾਰੇ, ਪੜੋ ਮਾਤਾ ਮਾਈ ਭਾਗੋ ਬਾਰੇ, ਪੜੋ ਆਪਣੀ ਰਾਣੀ ਬਾਰੇ, ਜਿੰਦਾ ਬਾਰੇ ਪੜੋ ਵੀ ਜਿਨ੍ਹਾਂ ਤੋਂ ਸਾਨੂੰ ਮੋਟੀਵੇਸ਼ਨ ਮਿਲਦੀ ਹੈ। ਮੋਟੀਵੇਸ਼ਨ ਮਿਲਦੀ ਹੈ ਸਾਨੂੰ ਸਾਡੀ ਭੈਣ ਨੇ ਜਦੋਂ ਕੰਗਣਾ ਰਣੌਤ ਦੇ ਮੂੰਹ ਤੇ ਥੱਪੜ ਮਾਰਿਆ ਏਅਰਪੋਰਟ ਦੇ ਉੱਤੇ, ਕੁਲਵਿੰਦਰ ਕੌਰ ਸਾਡੀ ਭੈਣ ਨੇ, ਸਾਨੂੰ ਉਹਨਾਂ ਤੋਂ ਮੋਟੀਵੇਸ਼ਨ ਲੈਣੀ ਚਾਹੀਦੀ ਆ। ਅਸੀਂ ਆਪਣੀ ਜੜ੍ਹਾਂ ਨਾਲ ਜੁੜ ਕੇ ਰਹਾਂਗੇ, ਇਤਿਹਾਸ ਨਾਲ ਜੁੜ ਕੇ ਰਹਾਂਗੇ, ਆਪਣੇ ਹੱਕ ਸੱਚ ਦੀ ਲੜਾਈ ਲੜਾਂਗੇ। ਤੇ ਹੱਕ ਸੱਚ ਦੀ ਲੜਾਈ ਸਾਡੇ ਗੁਰੂਆਂ ਨੇ ਕਿਹਾ ਵੀ ਹਾਂ ਆਪਾਂ ਇਹ ਹੱਕ ਸੱਚ ਦੇ ਪਿੱਛੇ ਆਪਾਂ ਸ਼ਹੀਦ ਵੀ ਹੋਣਾ ਆ, ਠੀਕ ਹੈ ਨਾ। ਸਾਡੇ ਪਹਿਲਾਂ ਵੀ ਗੁਰੂ ਸ਼ਹੀਦ ਹੁੰਦੇ ਆਏ ਆ ਤੇ ਸਾਰਿਆਂ ਨੇ ਆਪਣੇ ਹੱਕ ਸੱਚ ਪਿੱਛੇ ਏਕਾ ਕਰਕੇ ਇਸ ਲੜਾਈ ਨੂੰ ਜਿੱਤਣਾ ਆ। ਟਾਈਮ 'ਚ ਕੱਲ੍ਹ ਸੁਪਰੀਮ ਕੋਰਟ ਦੇ ਆਰਡਰ ਵੀ ਹੋਣੇ ਨੇ, ਬੈਰੀਕੇਡ ਵੀ ਖੁੱਲਣਗੇ ਤੇ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਵੀ ਇਹਦਾ ਹੱਲ ਕਰਿਆ ਜਾਵੇ ਗੱਲਬਾਤ ਨਾਲ, ਨਹੀਂ ਕਰਨਗੇ ਫਿਰ ਦਿੱਲੀ ਕੂਚ ਕਰਾਂਗੇ। ਪਰ ਹੁਣ ਦੀ ਵਾਰ ਮੋਦੀ ਸੋਚ ਲੈ ਮਾਰ ਕੇ ਵੀ ਪੰਜ ਸਾਲ ਵਾਸਤੇ ਆਵਾਂਗੇ, ਅੱਧਾ ਕੁ ਦਾ ਤੇਰੇ ਪਾਪ ਦਾ ਘੜਾ ਫੁੱਟ ਗਿਆ, ਅੱਧਾ ਕੁ ਤੇਰਾ ਫੋੜ ਕੇ ਤੈਨੂੰ ਜਮਾ ਰਫਾ ਦਫਾ ਕਰਕੇ ਆਵਾਂਗੇ ਅਗਲੀ ਵਾਰ ਇਲੈਕਸ਼ਨਾਂ ਦੇ ਅੰਦਰ, ਤੇ ਸਾਡਾ ਹੱਲ ਕੀਤਾ ਜਾਵੇ। ਕੋਈ ਵਾਧਾ ਘਾਟਾ ਬੋਲਿਆ ਗਿਆ ਹੋਵੇ, ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਨਾ ਸਮਝ ਬੱਚਾ ਸੋਚ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਰਾਓ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਇਸ ਪਰਿਵਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਕਿਸਾਨੀ ਵਾਸਤੇ ਸਭ ਕੁਝ ਕੀਤਾ।
ਆਪਣੇ ਭੈਣਾਂ ਨੂੰ ਬੇਨਤੀ ਕਰਦੇ ਆ ਵੀ ਪੜੋ ਮਾਤਾ ਸੀਲ ਕੌਰ ਬਾਰੇ, ਪੜੋ ਮਾਤਾ ਗੁਜਰੀ ਬਾਰੇ, ਪੜੋ ਮਾਤਾ ਮਾਈ ਭਾਗੋ ਬਾਰੇ, ਪੜੋ ਆਪਣੀ ਰਾਣੀ ਬਾਰੇ, ਜਿੰਦਾ ਬਾਰੇ ਪੜੋ ਵੀ ਜਿਨ੍ਹਾਂ ਤੋਂ ਸਾਨੂੰ ਮੋਟੀਵੇਸ਼ਨ ਮਿਲਦੀ ਹੈ। ਮੋਟੀਵੇਸ਼ਨ ਮਿਲਦੀ ਹੈ ਸਾਨੂੰ ਸਾਡੀ ਭੈਣ ਨੇ ਜਦੋਂ ਕੰਗਣਾ ਰਣੌਤ ਦੇ ਮੂੰਹ ਤੇ ਥੱਪੜ ਮਾਰਿਆ ਏਅਰਪੋਰਟ ਦੇ ਉੱਤੇ, ਕੁਲਵਿੰਦਰ ਕੌਰ ਸਾਡੀ ਭੈਣ ਨੇ, ਸਾਨੂੰ ਉਹਨਾਂ ਤੋਂ ਮੋਟੀਵੇਸ਼ਨ ਲੈਣੀ ਚਾਹੀਦੀ ਆ। ਅਸੀਂ ਆਪਣੀ ਜੜ੍ਹਾਂ ਨਾਲ ਜੁੜ ਕੇ ਰਹਾਂਗੇ, ਇਤਿਹਾਸ ਨਾਲ ਜੁੜ ਕੇ ਰਹਾਂਗੇ, ਆਪਣੇ ਹੱਕ ਸੱਚ ਦੀ ਲੜਾਈ ਲੜਾਂਗੇ ਤੇ ਹੱਕ ਸੱਚ ਦੀ ਲੜਾਈ ਸਾਡੇ ਗੁਰੂਆਂ ਨੇ ਕਿਹਾ ਵੀ ਹਾਂ ਆਪਾਂ ਇਹ ਹੱਕ ਸੱਚ ਦੇ ਪਿੱਛੇ ਆਪਾਂ ਸ਼ਹੀਦ ਵੀ ਹੋਣਾ ਆ, ਠੀਕ ਹੈ ਨਾ। ਸਾਡੇ ਪਹਿਲਾਂ ਵੀ ਗੁਰੂ ਸ਼ਹੀਦ ਹੁੰਦੇ ਆਏ ਆ ਤੇ ਸਾਰਿਆਂ ਨੇ ਆਪਣੇ ਹੱਕ ਸੱਚ ਪਿੱਛੇ ਏਕਾ ਕਰਕੇ ਇਸ ਲੜਾਈ ਨੂੰ ਜਿੱਤਣਾ ਆ। ਟਾਈਮ 'ਚ ਕੱਲ੍ਹ ਸੁਪਰੀਮ ਕੋਰਟ ਦੇ ਆਰਡਰ ਵੀ ਹੋਣੇ ਨੇ, ਬੈਰੀਕੇਡ ਵੀ ਖੁੱਲਣਗੇ ਤੇ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਵੀ ਇਹਦਾ ਹੱਲ ਕਰਿਆ ਜਾਵੇ ਗੱਲਬਾਤ ਨਾਲ, ਨਹੀਂ ਕਰਨਗੇ ਫਿਰ ਦਿੱਲੀ ਕੂਚ ਕਰਾਂਗੇ। ਪਰ ਹੁਣ ਦੀ ਵਾਰ ਮੋਦੀ ਸੋਚ ਲੈ ਮਾਰ ਕੇ ਵੀ ਪੰਜ ਸਾਲ ਵਾਸਤੇ ਆਵਾਂਗੇ, ਅੱਧਾ ਕੁ ਦਾ ਤੇਰੇ ਪਾਪ ਦਾ ਘੜਾ ਫੁੱਟ ਗਿਆ, ਅੱਧਾ ਕੁ ਤੇਰਾ ਫੋੜ ਕੇ ਤੈਨੂੰ ਜਮਾ ਰਫਾ ਦਫਾ ਕਰਕੇ ਆਵਾਂਗੇ ਅਗਲੀ ਵਾਰ ਇਲੈਕਸ਼ਨਾਂ ਦੇ ਅੰਦਰ, ਤੇ ਸਾਡਾ ਹੱਲ ਕੀਤਾ ਜਾਵੇ। ਕੋਈ ਵਾਧਾ ਘਾਟਾ ਬੋਲਿਆ ਗਿਆ ਹੋਵੇ, ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਨਾ ਸਮਝ ਬੱਚਾ ਸੋਚ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਰਾਓ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਇਸ ਪਰਿਵਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਕਿਸਾਨੀ ਵਾਸਤੇ ਸਭ ਕੁਝ ਕੀਤਾ।
ਆਪਣੇ ਭੈਣਾਂ ਨੂੰ ਬੇਨਤੀ ਕਰਦੇ ਆ ਵੀ ਪੜੋ ਮਾਤਾ ਸੀਲ ਕੌਰ ਬਾਰੇ, ਪੜੋ ਮਾਤਾ ਗੁਜਰੀ ਬਾਰੇ, ਪੜੋ ਮਾਤਾ ਮਾਈ ਭਾਗੋ ਬਾਰੇ, ਪੜੋ ਆਪਣੀ ਰਾਣੀ ਬਾਰੇ, ਜਿੰਦਾ ਬਾਰੇ ਪੜੋ ਵੀ ਜਿਨ੍ਹਾਂ ਤੋਂ ਸਾਨੂੰ ਮੋਟੀਵੇਸ਼ਨ ਮਿਲਦੀ ਹੈ। ਮੋਟੀਵੇਸ਼ਨ ਮਿਲਦੀ ਹੈ ਸਾਨੂੰ ਸਾਡੀ ਭੈਣ ਨੇ ਜਦੋਂ ਕੰਗਣਾ ਰਣੌਤ ਦੇ ਮੂੰਹ ਤੇ ਥੱਪੜ ਮਾਰਿਆ ਏਅਰਪੋਰਟ ਦੇ ਉੱਤੇ, ਕੁਲਵਿੰਦਰ ਕੌਰ ਸਾਡੀ ਭੈਣ ਨੇ, ਸਾਨੂੰ ਉਹਨਾਂ ਤੋਂ ਮੋਟੀਵੇਸ਼ਨ ਲੈਣੀ ਚਾਹੀਦੀ ਆ। ਅਸੀਂ ਆਪਣੀ ਜੜ੍ਹਾਂ ਨਾਲ ਜੁੜ ਕੇ ਰਹਾਂਗੇ, ਇਤਿਹਾਸ ਨਾਲ ਜੁੜ ਕੇ ਰਹਾਂਗੇ, ਆਪਣੇ ਹੱਕ ਸੱਚ ਦੀ ਲੜਾਈ ਲੜਾਂਗੇ ਤੇ ਹੱਕ ਸੱਚ ਦੀ ਲੜਾਈ ਸਾਡੇ ਗੁਰੂਆਂ ਨੇ ਕਿਹਾ ਵੀ ਹਾਂ ਆਪਾਂ ਇਹ ਹੱਕ ਸੱਚ ਦੇ ਪਿੱਛੇ ਆਪਾਂ ਸ਼ਹੀਦ ਵੀ ਹੋਣਾ ਆ, ਠੀਕ ਹੈ ਨਾ। ਸਾਡੇ ਪਹਿਲਾਂ ਵੀ ਗੁਰੂ ਸ਼ਹੀਦ ਹੁੰਦੇ ਆਏ ਆ ਤੇ ਸਾਰਿਆਂ ਨੇ ਆਪਣੇ ਹੱਕ ਸੱਚ ਪਿੱਛੇ ਏਕਾ ਕਰਕੇ ਇਸ ਲੜਾਈ ਨੂੰ ਜਿੱਤਣਾ ਆ। ਟਾਈਮ 'ਚ ਕੱਲ੍ਹ ਸੁਪਰੀਮ ਕੋਰਟ ਦੇ ਆਰਡਰ ਵੀ ਹੋਣੇ ਨੇ, ਬੈਰੀਕੇਡ ਵੀ ਖੁੱਲਣਗੇ ਤੇ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਵੀ ਇਹਦਾ ਹੱਲ ਕਰਿਆ ਜਾਵੇ ਗੱਲਬਾਤ ਨਾਲ, ਨਹੀਂ ਕਰਨਗੇ ਫਿਰ ਦਿੱਲੀ ਕੂਚ ਕਰਾਂਗੇ। ਪਰ ਹੁਣ ਦੀ ਵਾਰ ਮੋਦੀ ਸੋਚ ਲੈ ਮਾਰ ਕੇ ਵੀ ਪੰਜ ਸਾਲ ਵਾਸਤੇ ਆਵਾਂਗੇ, ਅੱਧਾ ਕੁ ਦਾ ਤੇਰੇ ਪਾਪ ਦਾ ਘੜਾ ਫੁੱਟ ਗਿਆ, ਅੱਧਾ ਕੁ ਤੇਰਾ ਫੋੜ ਕੇ ਤੈਨੂੰ ਜਮਾ ਰਫਾ ਦਫਾ ਕਰਕੇ ਆਵਾਂਗੇ ਅਗਲੀ ਵਾਰ ਇਲੈਕਸ਼ਨਾਂ ਦੇ ਅੰਦਰ, ਤੇ ਸਾਡਾ ਹੱਲ ਕੀਤਾ ਜਾਵੇ। ਕੋਈ ਵਾਧਾ ਘਾਟਾ ਬੋਲਿਆ ਗਿਆ ਹੋਵੇ, ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਨਾ ਸਮਝ ਬੱਚਾ ਸੋਚ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਰਾਓ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਇਸ ਪਰਿਵਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਕਿਸਾਨੀ ਵਾਸਤੇ ਸਭ ਕੁਝ ਕੀਤਾ।
Subscribe to One India channel and never miss an update.